Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਵਿੱਚ ਸਰਕਾਰੀ ਮੁਲਾਜ਼ਮਾਂ ਨੂੰ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਸਰਕਾਰੀ ਛੁੱਟੀ ਹੈ। ਜਿੱਥੇ ਪੂਰੇ ਪੰਜਾਬ ਦੇ ਸਰਕਾਰੀ ਮੁਲਾਜ਼ਮ ਇਸ ਸਰਕਾਰੀ ਛੁੱਟੀ ਦਾ ਆਨੰਦ ਮਾਣ ਰਿਹਾ ਹੈ, ਉੱਥੇ ਹੀ ਬਟਾਲਾ ਦੇ ਐਸਡੀਐਮ ਅਤੇ ਕਮਿਸ਼ਨਰ ਕਾਰਪੋਰੇਸ਼ਨ ਬਟਾਲਾ ਦੇ ਵਿਕਰਮਜੀਤ ਆਪਣੇ ਸਾਥੀਆਂ ਸਮੇਤ ਸ਼ਹਿਰ ਦੀ ਸਫਾਈ ਕਰਵਾ ਰਹੇ ਹਨ। ਸ਼ਹਿਰ ਵਾਸੀਆਂ ਨੇ ਵੀ ਕਮਿਸ਼ਨਰ ਕਾਰਪੋਰੇਸ਼ਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਅਜਿਹੇ ਅਫਸਰ ਚਾਹੀਦੇ ਹਨ ਜਿਹੜੇ ਛੁੱਟੀ ਵਾਲੇ ਦਿਨ ਵੀ ਸ਼ਹਿਰ ਦੀ ਸਫਾਈ ਦਾ ਖਿਆਲ ਰੱਖਣ ਤੇ ਲੋਕਾਂ ਨੂੰ ਸਾਫ਼ ਸੁਥਰਾ ਸ਼ਹਿਰ ਦੇਣ। ਅਸੀਂ ਵੀ ਪ੍ਰਸ਼ਾਸਨ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਸਾਰੇ ਦੁਕਾਨਦਾਰ ਉਹਨਾਂ ਦਾ ਸਹਿਯੋਗ ਕਰਾਂਗੇ ਅਤੇ ਸ਼ਹਿਰ ਵਾਸੀਆਂ ਵੀ ਸਹਿਯੋਗ ਦੀ ਅਪੀਲ ਕਰਾਂਗੇ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਸਾਹਿਬ ਹੋਰਾਂ ਦਾ ਬਹੁਤ ਸ਼ੁਕਰਗੁਜ਼ਾਰ ਆ ਕਿ ਜਿਹੜੇ ਆਪਣੀ ਡਿਊਟੀ ਤਨਦੇਹੀ ਨਾਲ ਛੁੱਟੀ ਵਾਲੇ ਦਿਨ ਵੀ ਨਿਭਾ ਰਹੇ ਨੇ। ਪਰ ਮੈਂ ਸਭ ਤੋਂ ਵੱਡੀ ਗੱਲ ਇਹ ਕਹਾਂਗਾ ਕਿ ਇਹ ਅਫਸਰ ਵੀ ਓਨਾ ਚਿਰ ਕੰਮ ਕਰ ਸਕਦੇ ਜਿੰਨਾ ਚਿਰ ਜਨਤਾ ਸਹਿਯੋਗ ਕਰੇਗੀ। ਜਨਤਾ ਨੂੰ ਸਹਿਯੋਗ ਜਿਹੜਾ ਨਾ ਉਹ ਬਹੁਤ ਜ਼ਰੂਰੀ ਹੈ। ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਪੋਲੀਥੀਨ ਜਿਹੜੇ ਆ ਨਾ, ਉਹਦੇ ਕਰਕੇ ਬਹੁਤ ਜਿਹੜਾ ਖਲੇਰਾ ਪੈ ਰਿਹਾ। ਬਿਲਕੁਲ ਸਰ, ਮੈਂ ਨੜਿੰਨਵੇਂ ਪਰਸੈਂਟ ਮੈਂ ਸ਼ੋਰ ਕਰਨਾ ਕਿ ਮੈਂ ਆਪਣੀ ਮਾਰਕੀਟ ਦੇ ਵਿੱਚ ਆਪਣੀ ਮੈਂ ਸਾਰੇ ਬੰਦਿਆਂ ਨੂੰ ਇਹ ਕਹਾਂਗਾ ਕਿ ਵੱਧ ਘੱਟ ਤੋਂ ਘੱਟ ਜਿਹੜਾ ਨਾ ਇਹਨੂੰ ਪੋਲੀਥੀਨ ਨੂੰ ਯੂਜ਼ ਕਰੋ। ਜੇ ਸਾਡਾ ਸਹਿਯੋਗ ਹੋਏਗਾ ਤਾਂ ਇਹ ਆਪਣੇ ਆਪ ਹੀ ਇਹਦੇ ਨਾਲ ਇਹਦੇ ਸ਼ਹਿਰ ਦੀ ਸਫਾਈ ਰੱਖਣਗੇ, ਇਹਨਾਂ ਨੂੰ ਇੰਨੀ ਮਿਹਨਤ ਕਰਨ ਦੀ ਲੋੜ ਹੀ ਨਹੀਂ ਪਏਗੀ।
ਬਟਾਲਾ ਸ਼ਹਿਰ ਦੇ ਅੰਦਰ ਸਵੇਰੇ ਸਵੇਰੇ ਸਫਾਈ ਦੀ ਚੈਕਿੰਗ ਮੈਂ ਕਰ ਰਿਹਾ ਖੁਦ as a commissioner municipal corporation Batala, ਤੇ ਇਸ ਗੱਲ ਨੂੰ ਇੰਸ਼ੋਰ ਕਰ ਰਹੇ ਹਾਂ ਕਿ ਸ਼ਹਿਰ 'ਚ ਸਫਾਈ ਮੁਕੰਮਲ ਹੋਵੇ, ਔਰ ਕਈ ਥਾਵਾਂ ਤੇ ਜੋ ਕਮੀਆਂ ਪਾਈਆਂ ਗਈਆਂ ਤਾਂ ਆਪਣੇ ਸਟਾਫ ਨੂੰ ਨਾਲ ਲੈ ਕੇ ਉਹ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਬਟਾਲਾ ਵਾਸੀ ਅ, ਸਾਨੂੰ ਇਸ ਗੱਲ 'ਚ ਪੂਰਾ ਸਹਿਯੋਗ ਦੇ ਰਹੇ, ਕੋਆਪਰੇਸ਼ਨ ਦੇ ਰਹੇ, ਤੇ ਵੱਖ-ਵੱਖ ਮੁਹੱਲੇ, ਵੱਖ-ਵੱਖ ਸ਼ਹਿਰ ਦੀ ਕਲੋਨੀਆਂ 'ਚ ਜਾ ਕੇ ਮੈਂ ਆਪ ਚੈੱਕ ਕਰ ਰਿਹਾ ਕਿ ਸਾਡੇ ਜਿਹੜੇ ਸਫਾਈ ਸੇਵਾਦਾਰ ਉਹ ਹਾਜ਼ਰ ਹੈ ਡਿਊਟੀ ਤੇ, ਨਾਲੇ ਤਾਂ ਉਹਨਾਂ ਦੀ ਹਾਜ਼ਰੀ ਚੈੱਕ ਹੋ ਜਾਂਦੀ ਹੈ, ਤੇ ਇੱਕ ਅਸੀਂ ਇਹਨਾਂ ਨੂੰ ਯੂਨੀਫਾਰਮ ਜਿਹੜੀ ਹੈ ਇਹਨਾਂ ਦੀ, ਤੁਸੀਂ ਦੇਖ ਸਕਦੇ ਹੋ ਕਿ ਹਰੇਕ ਨੇ ਇੱਕ ਫਲੋਰੋਸੈਂਟ ਕਲਰ ਦੀ ਜੈਕਟ ਪਾਈ ਹੋਈ ਹੈ। ਤੇ ਕਿਉਂਕਿ ਇਹ ਗੱਲ ਸਾਹਮਣੇ ਆ ਰਹੀ ਸੀ ਸ਼ਹਿਰ ਵਾਸੀਆਂ ਵੱਲੋਂ ਕਿ ਸਫਾਈ ਸੇਵਾਦਾਰ ਆਉਂਦੇ ਆ ਸਫਾਈ ਕਰਨ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਰਕਾਰੀ ਸਫਾਈ ਸੇਵਾਦਾਰ ਹੈ ਕੌਣ ਹੈ, ਤੇ ਇਸ ਕਰਕੇ ਅਸੀਂ ਉਹਨਾਂ ਨੂੰ ਮੈਂਡੇਟਰੀ ਕਰਤੇ ਕਿ ਜੈਕਟ ਪਾ ਕੇ ਹੀ ਔਨ ਡਿਊਟੀ ਹੋਣਗੇ। ਜਦੋਂ ਡਿਊਟੀ ਕਰਨਗੇ ਤਾਂ ਉਹ ਇੱਕ ਕੋਡ ਹੈ, ਡਰੈਸ ਕੋਡ ਹੈ, ਉਹਨੂੰ ਪਾਉਣਗੇ, ਤਾਂ ਕਿ ਇੱਕ ਤਾਂ ਉਹ ਉਹਨੂੰ ਵੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਸਫਾਈ ਸੇਵਾਦਾਰ ਨੂੰ, ਔਰ ਸ਼ਹਿਰ ਵਾਸੀਆਂ ਨੂੰ ਵੀ ਪਤਾ ਲੱਗਦਾ ਕਿ ਇਹ ਸਰਕਾਰੀ ਮੁਲਾਜ਼ਮ ਇਹਦੀ ਸ਼ਾਮ ਦੇ ਪੰਜ ਵਜੇ ਤੱਕ ਡਿਊਟੀ ਹੈ ਸਫਾਈ ਤੇ, ਔਰ ਉਹਨੂੰ ਹਾਜ਼ਰ ਰਹਿਣਾ ਔਰ ਕੰਮ ਕਰਨਾ ਉਹ ਲਾਜ਼ਮੀ ਹੈ ਉਹਦੇ ਵਾਸਤੇ। ਛੁੱਟੀ ਹੈਗੀ ਹੈ, ਪਰ ਅਸੀਂ ਉਸ ਦੇ ਬਾਵਜੂਦ ਵੀ ਅ, ਸ਼ਹਿਰ ਵਾਸਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਤਾਂ ਇਹਨੂੰ ਆਪਣੀ ਡਿਊਟੀ ਸਮਝਦਾ ਤੇ ਨਾਲ ਦੇ ਮੇਰੇ ਜਿਹੜੇ ਸਾਥੀ ਹੈ, ਟੀਮ ਹੈ, ਉਹ ਵੀ ਬੜੇ ਤਨਦੇਹੀ ਨਾਲ ਲੱਗੇ ਹੋਏ ਆ। ਤੇ ਛੁੱਟੀ ਵਾਲੇ ਦਿਨ ਵੀ ਤਾਂ ਸਫਾਈ ਕਰਨ ਦਾ ਫਰਜ਼ ਬਣਦਾ ਹੀ ਹੈ ਮੇਰੇ ਖਿਆਲ, ਚਾਹੇ ਕੋਈ ਵੀ ਨਾਗਰਿਕ ਹੈ। ਸਾਫ਼ ਸੁਥਰਾ ਰੱਖਣਾ ਆਪਣੇ ਸ਼ਹਿਰ ਨੂੰ, ਆਪਣੇ ਆਲੇ ਦੁਆਲੇ ਨੂੰ, ਇਹ ਤਾਂ ਇੱਕ ਬੇਸਿਕ ਚੀਜ਼ ਹੈ। ਚੈਕਿੰਗ ਦਾ ਅਭਿਆਨ ਵੀ ਸ਼ੁਰੂ ਕਰ ਰਹੇ ਹਾਂ ਤੇ ਦੁਕਾਨਦਾਰਾਂ ਨੂੰ, ਸ਼ਹਿਰ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ ਮੇਰੀ ਅਪੀਲ ਵੀ ਹੈ ਕਿ ਇਹਨਾਂ ਬੈਗਸ ਦਾ ਇਸਤੇਮਾਲ ਨਾ ਕੀਤਾ ਜਾਵੇ। ਜਿਹੜੇ ਡੀਗ੍ਰੇਡੇਬਲ ਹੈਗੇ ਆ ਬੈਗਸ, ਉਹਨਾਂ ਦਾ ਇਸਤੇਮਾਲ ਕੀਤਾ ਜਾਵੇ ਤਾਂ ਕਿ ਇਹ ਜਿਹੜਾ ਚੋਕ ਹੋ ਜਾਂਦਾ ਸਾਰਾ ਸਿਸਟਮ ਸੀਵਰੇਜ ਦਾ, ਇਹ ਨਹੀਂ ਹੋਏਗਾ। ਤੇ ਬਾਕੀ ਮੈਂ ਇਹ ਵੀ ਅਪੀਲ ਕਰਾਂਗਾ ਕਿ ਜਿਹੜੀ ਇਨਕਰੋਚਮੈਂਟਸ ਹੈ, ਅਸੀਂ ਉਹਦਾ ਵੀ ਅਭਿਆਨ ਛੇੜਿਆ ਹੋਇਆ ਬਟਾਲੇ ਦੇ ਅੰਦਰ ਕਿ ਜਿਹੜੀ ਦੁਕਾਨਾਂ ਦੇ ਅੱਗੇ ਇਨਕਰੋਚਮੈਂਟਸ ਹੈਗੀਆਂ, ਉਹਨਾਂ ਨੂੰ ਦੁਕਾਨਦਾਰ ਸਾਨੂੰ ਸਹਿਯੋਗ ਦੇਣ, ਆਪਣੇ ਆਪਣੇ ਇਨਕਰੋਚਮੈਂਟ ਖੁਦ ਹੀ ਹਟਾਉਣ। ਅਸੀਂ ਡੇਲੀ ਇਨਕਰੋਚਮੈਂਟ ਚੈੱਕ ਕਰ ਰਹੇ ਹਾਂ ਔਰ ਡੇਲੀ ਅਸੀਂ ਇਹੀ ਬੇਨਤੀ ਕਰਦੇ ਹਾਂ, ਸਮਾਨ ਚੱਕ ਕੇ ਅੰਦਰ ਵੀ ਕਰਦੇ ਹਾਂ ਕਾਰਪੋਰੇਸ਼ਨ ਵੱਲੋਂ, ਪਰ ਇਹ 'ਚ ਦੁਕਾਨਦਾਰਾਂ ਵੱਲੋਂ ਵੀ ਕੋਆਪਰੇਸ਼ਨ ਸਾਨੂੰ ਮਿਲ ਰਹੀ ਹੈ। ਔਰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਇੰਨਾ ਜ਼ੋਰ ਲਾਉਣ ਦੀ ਲੋੜ ਹੀ ਨਾ ਪਵੇ, ਆਪਣਾ ਸਮਾਨ ਅੰਦਰ ਰੱਖਣ। ਉਹਦੇ ਨਾਲ ਕੀ ਹੈ, ਟ੍ਰੈਫਿਕ ਦੀ ਕੰਜੈਸ਼ਨ ਨਹੀਂ ਹੁੰਦੀ, ਟ੍ਰੈਫਿਕ ਦੀ ਪ੍ਰੋਬਲਮ ਨਹੀਂ ਆਉਂਦੀ ਸ਼ਹਿਰ ਦੇ ਅੰਦਰ, ਔਰ ਅਦਰਵਾਈਜ਼ ਵੀ ਇੱਕ ਨਿਊਸੈਂਸ ਜਿਹੜੀ ਹੈ ਉਹ ਉਹਨੂੰ ਆਪਾਂ ਦੂਰ ਕਰ ਸਕਦੇ ਹਾਂ। ਸਾਫ਼ ਸਫਾਈ ਵਾਸਤੇ ਲੋੜ ਹੈ, ਜਿਹ 'ਚ ਅਸੀਂ ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹਨਾਂ ਨੂੰ ਤਾਂ ਅਸੀਂ ਖੁਦ ਚੈੱਕ ਕਰ ਰਹੇ ਹਾਂ, ਡਿਊਟੀਆਂ ਚੈੱਕ ਕਰ ਰਹੇ ਹਾਂ ਉਹਨਾਂ ਦੀਆਂ। ਪੂਰਾ ਰੂਟ ਪਲਾਨ ਅਸੀਂ ਬਣਾਇਆ ਵੀ ਕਿੱਥੋਂ ਕਿੱਥੋਂ ਕੂੜਾ ਕਦੋਂ ਕਦੋਂ ਚੱਕਣਾ। ਤੇ ਇਹਦੇ ਅੰਦਰ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਕਿ ਹਸਲੀ ਜਾਂ ਕਿਤੇ ਉਹ ਇਹੋ ਜਿਹੀ ਥਾਵਾਂ ਤੇ ਕੂੜਾ ਨਾ ਸੁੱਟਣ ਜਾ ਕੇ। ਜਿਹੜੇ ਪੁਆਇੰਟਸ ਅਸੀਂ ਬਣਾਏ ਆ ਜਾਂ ਸਾਡੀ ਗੱਡੀਆਂ ਆਉਂਦੀਆਂ, ਸਾਡੀ ਗੱਡੀ ਦੇ ਅੰਦਰ ਹੀ ਡਸਟਬਿਨ ਰਾਹੀਂ ਕੂੜਾ ਸੁੱਟਣ, ਜਿਹੜੀ ਸਰਕਾਰੀ ਗੱਡੀ ਆਉਂਦੀ ਹੈ।